ਆਇਆ ਸੀ ਮਾਸਟਰ ਕੇ ਖੇਤਾਂ 'ਚ ਇੱਥੇ, ਕਹਿੰਦਾ ਸੀ ਪਿੰਡ ਦੀ ਮਿੱਟੀ ਖੜਨੀ ਆ, ਤਾਂ ਗਲਤੀ ਨਾਲ ਟੱਟੀ ਲੈ ਗਿਆ ਚੱਕ ਕੇ ਉੱਥੋਂ। ਓਏ ਹੋਏ।
ਬੁੱਢਾ ਹੋ ਗਿਆ, ਪਾਟ ਬੁੱਢਾ ਹੋ ਗਿਆ। ਅੰਗੂਠੇ ਤੇ ਤੇਲ ਲਾ।
ਹਾਂ, ਬਹੁਤ ਵਧੀਆ। ਭਾਈ, ਫ੍ਰੀ ਦਿੰਦੇ ਆ ਤੁਸੀਂ ਦਵਾਈ? ਤਾਂ ਹੀ ਤੁਸੀਂ ਇੱਥੇ ਆ ਗਏ ਟਾਂਡੇ ਨੂੰ।
ਨਹੀਂ ਭਰਾਵਾ, ਦਵਾਈ ਮੁੱਲ ਦੀ ਵੀ ਖਾ ਕੇ ਦੇਖ।
ਨਹੀਂ ਤਾਂ ਤੁਸੀਂ ਕਿੱਲ ਕਿੱਲ ਕੇ ਕਰ
ਚੀਜ਼ ਪਾਇਆ ਕਰ, ਆਪ ਚੀਜ਼ਾਂ ਪਾਉਣ ਵਾਲੀਆਂ।
ਇਹਦਾ ਸਾਡੇ ਤੋਂ ਮੈਂ ਖੁਸ਼ ਨਹੀਂ ਹੋਣਾ।
ਪਤਾ ਨਹੀਂ।
ਕਹਿੰਦਾ ਬਿੰਦਰ ਹੋਣਾ।
ਧਾਮੀ ਕਹਿੰਦਾ ਮੁੰਡੇ ਨੂੰ, ਧਾਮੀ ਕਹਿੰਦਾ। ਬਾਕੀ ਗੱਲਾਂ ਦੀਆਂ ਗੱਲਾਂ, ਮੁੰਡੇ 'ਚ ਮਿਹਨਤ ਦਾ ਜਨੂਨ ਬਹੁਤ ਆ। ਜੱਗੇ, ਗੁੱਡ। ਆਹ ਦੇ। ਡੌਲਾ ਦਿਖਾ ਦੇ ਜੱਗੇ, ਡੌਲਾ, ਡੌਲਾ ਦਿਖਾ ਦੇ, ਡੌਲਾ। ਉਹ ਦਿਖਾ ਦੇ ਯਾਰ। ਓਏ ਹੋਏ, ਗੁੱਡ, ਬਹੁਤ ਵਧੀਆ। ਹਾਂ, ਬਹੁਤ ਵਧੀਆ। ਸ਼ਾਬਾਸ਼ ਤੇਰੇ। ਇੱਕ ਗੱਲ ਆ, ਜੋ ਮਰਜ਼ੀ, ਮੁੰਡੇ 'ਚ ਮਿਹਨਤ ਦਾ ਜਨੂਨ ਬਹੁਤ ਆ। ਇਹਦੀ ਵੀ ਬਣਾ ਦਈਏ ਜੱਗੇ। ਆਹ ਸ਼ੀਸ਼ੇ ਬਣਾਉਣੇ ਆਪਾਂ। ਇਹ ਆਪਣਾ ਜੱਗਾ ਭਰਾ ਆ, ਜਿੱਦਾਂ ਮਰਜ਼ੀ ਮੁੰਡੇ 'ਚ ਮਿਹਨਤ ਦਾ ਜਨੂਨ ਬਹੁਤ ਆ, ਰੋਜ਼ ਜਿੰਮ ਆਉਂਦਾ ਤੇ ਫਿੱਟ ਵਾ। ਜੱਗੇ, ਫਿੱਟ ਵਾ ਨਾ ਹੁਣ? ਓਏ ਹੋਏ। ਕੀ?
ਮਾਸਟਰ ਨੂੰ ਨਾ ਜਦੋਂ ਚੱਕਿਆ ਨਾ ਤੁਹਾਨੂੰ ਕੱਪੜਾ, ਮਾਸਟਰ ਨੇ ਨਹਾਤਾ ਨਹੀਂ ਕਾਫੀ ਟਾਈਮ, ਪਸੀਨਾ ਆਇਆ, ਮਾਸਟਰ ਸਮੈਲ ਉਹਨੂੰ ਬਹੁਤ ਭੈੜੀ ਜਿਹੀ ਆਈ, ਉਹ ਵੀ ਉਹਨੂੰ ਵੀ ਗੁੱਸਾ ਮਾਸਟਰ ਤੇ ਕੱਢੇ। ਮਾਸਟਰ ਇਹਦਾ ਗੱਲ ਸੁਣ ਲੈ। ਮਾਸਟਰ ਲੰਮਾ ਪਾਇਆ ਮੁੱਦਾ, ਕਹਿੰਦੀ ਬੁੱਢਾ ਹੋ ਗਿਆ, ਮਾਸਟਰ ਬੁੱਢਾ ਹੋ ਗਿਆ। ਅੰਗੂਠੇ ਤੇ ਤੇਲ ਲਾ। ਮੈਂ ਏਦਾਂ ਹੋ ਗਿਆ, ਮਾਸਟਰ ਚੀਕਾਂ ਨਹੀਂ ਯੋ ਯੋ, ਮੈਂ ਕਿਹਾ, "ਇਹ ਭੈਣ ਜੀ ਲੈ ਜਾ ਮੈਨੂੰ, ਲੈ ਜਾ।" ਮੈਂ ਲੈ ਕੇ ਗਿਆ, ਮੈਂ ਕਿਹਾ, "ਆ ਜਾ।" ਮੈਂ ਨਹੀਂ ਕਹਿੰਦਾ, ਮੇਰਾ ਭਰਾ ਲੈ ਜਾ ਮੈਨੂੰ, ਕਹਿੰਦਾ। ਮੈਂ ਲੈ ਗਿਆ ਭਰਾਵਾ ਉਹਨੂੰ।
ਅੱਛਾ।
ਸਾਲੇ ਦਾ ਭੈਣ ਚੋ ਨਾ ਪੂਰਾ ਲਵੇਟ ਕੇ ਨਾ ਪੂਰਾ ਤੇਲ ਦੇ ਨਾਲ।
Amnii, ਕਿਹੜਾ ਸ਼ਹਿਰ ਆ ਇਹ?
ਟਾਂਡਾ।
ਆਲੇ ਦੁਆਲੇ ਵੀ ਦੇਖ ਰਹੇ ਨਾ ਤਾਂ ਜਾਣ ਦੇ।
ਜਾਣ ਦਿੰਦਾ ਆ, ਇੱਧਰ ਦੀ ਗੱਡੀ ਪਾਉਣ ਲੱਗਾ, ਇਹਨੂੰ ਚੰਗਾ ਭਲਾ ਪਤਾ ਕਿ ਇੱਧਰ ਦੀ ਗੱਡੀ ਨਹੀਂ ਪੈਣੀ।
ਉਹੀ ਤਾਂ ਗੱਲ ਵਾ, ਉਹੀ ਤਾਂ ਗੱਲ ਵਾ।
ਇਹ ਭਾਵੇਂ ਸਕੇ ਨਾ ਹਨੂਮਾਨ ਮੰਦਰ ਮੂਹਰੇ ਸਗੇ ਭਾਈ, ਦੁਕਾਨ ਨੂੰ ਚੇਤਾ ਭੁੱਲ ਗਿਆ। ਭਾਜੀ ਕਹਿੰਦਾ ਮੈਂ ਬਾਹਰ
ਭਾਈ ਕਹਿੰਦਾ ਅੱਗੇ ਆਇਆ ਭੁਲੱਕੜਾ ਦੁਕਾਨ ਦਾ, ਕਹਿੰਦਾ ਤੈਨੂੰ ਪਤਾ ਨਹੀਂ।
ਯਾਰ ਮੈਂ ਦੁਕਾਨ ਪਾ ਕੇ ਚੇਤਾ ਭੁੱਲ ਗਿਆ।
ਇੰਨੀ ਵਾਰੀ ਕਹਿੰਦਾ ਤੈਨੂੰ ਦੁਕਾਨ ਤੇ ਮੈਂ ਲੈ ਗਿਆ ਕਾਕਾ ਤੂੰ
ਕਹਿੰਦੇ ਇੱਕ ਵਾਰੀ ਆਇਆ ਅੱਬਲ ਤਾਂ ਮੈਨੂੰ ਪਰ ਦੁਕਾਨ ਚੇਤਾ ਭੁੱਲ ਗਿਆ।
ਏਦਾਂ ਕਿੱਦਾਂ ਚੇਤਾ ਭੁੱਲ ਗਈ ਦੁਕਾਨ।
ਸਤਿ ਸ਼੍ਰੀ ਅਕਾਲ ਭਾਈ, ਦੁਕਾਨ ਬੰਦ ਕਰਕੇ ਚਲੇ ਗਏ? ਰੋਟੀ ਖਾਣ ਗਏ ਉਹਨਾਂ ਦੇ ਘਰ ਨੂੰ? ਹਾਂਜੀ। ਆ ਗਏ ਬਾਈ। ਕਬਜ਼ ਤਾਂ ਹੁੰਦੀ ਆ ਯਾਰ, ਕਬਜ਼ ਕਰਕੇ ਤਾਂ ਹੈਗੀ ਆ, ਪਰ ਪ੍ਰੋਬਲਮ ਤਾਂ ਪ੍ਰੋਬਲਮ ਹੀ ਆ।
ਭਾਜੀ ਨੇ ਤਾਂ ਇਦਾਂ ਕਿਹਾ ਹੀ ਕੁਛ ਨਹੀਂ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਓਕੇ।
ਭਾਈ ਤਾਂ ਕੋਈ ਬੋਲਿਆ ਵੀ ਨਹੀਂ ਆ ਤੂੰ ਆਪਣੇ ਕੋਲੇ।
ਉਹ ਮੈਂ ਡਰਾਉਣਾ ਤਾਂ ਹੈਗਾ ਹੀ ਮਾਮਾ, ਤਲੀਆਂ ਤੁਲੀਆਂ ਚੀਜ਼ਾਂ ਨਾ ਖਾਊਗਾ, ਪਰਹੇਜ਼ ਚੰਗਾ ਹੀ ਆ ਭਾਈ, ਦਵਾਈ ਨਾਲੋਂ ਪਰਹੇਜ਼ ਚੰਗਾ।
ਨਹੀਂ ਭਾਈ, ਕਾਰਨ ਪਤਾ ਕੀ ਆ? ਇੱਕ ਤਾਂ ਜ਼ਿਆਦਾ ਦਵਾਈ ਦੇ ਪੈਸੇ ਆਪਾਂ ਲੈਂਦੇ ਹੋਈਏ ਨਾ, ਫੇਰ ਬੰਦਾ ਕਈ ਵਾਰੀ ਬੰਦਾ ਪਰਹੇਜ਼ ਕਰ ਲੈਂਦਾ।
ਹਾਂ।
ਕਹਿੰਦਾ ਯਾਰ ਫ੍ਰੀ ਦਾ ਹੀ ਹੈ, ਕਿਹੜਾ ਇਹਦੀ ਲੋੜ ਕੀ ਹੈ ਨਾ।
ਇਹ ਵੀ ਗੱਲ ਹੈ।
ਭਾਈ ਫ੍ਰੀ ਦਿੰਦੇ ਆ ਤੁਸੀਂ ਦਵਾਈ?
ਇਹ ਦਵਾਈ ਭਾਈ।
ਤਾਂ ਹੀ ਤੁਸੀਂ ਇੱਥੇ ਆ ਗਏ ਟਾਂਡੇ ਨੂੰ।
ਨਹੀਂ ਭਰਾਵਾ, ਦਵਾਈ ਮੁੱਲ ਦੀ ਵੀ ਖਾ ਕੇ ਦੇਖਦੇ ਆਰਾਮ।
ਨਹੀਂ ਤਾਂ ਤੁਸੀਂ ਕਿੱਲ ਕਿੱਲ ਕੇ ਕਰ ਲੈਣੀ ਸੀਗੀ, ਕਬਜ਼ ਦਾ ਕੋਈ ਨਹੀਂ। ਹੁਣ ਤਾਂ ਕਹਿ ਹੋ ਗਿਆ, ਕੀ ਕਰਾਂ।
ਪ੍ਰੋਬਲਮ ਆ ਨਾ ਗੈਸ ਦੀ, ਤੇ ਉਹਨਾਂ ਨੂੰ ਕਹੋ ਸਵੇਰੇ ਉੱਠ ਕੇ ਪਾਣੀ ਦਾ ਗਲਾਸ ਜਾਂ ਡੇਢ ਦੋ ਗਲਾਸ ਪੀਆ ਕਰੋ ਖਾਲੀ ਪੇਟ।
ਅੱਛਾ ਜੀ।
ਹਾਂ,
ਆਹ ਸਭ ਦਾ ਫੇਮਸ ਗੋਲਗੱਪੇ।
ਆਹ ਵਾਲਾ
ਹਾਂ, ਇੱਕ ਇਹ ਇੱਕ ਗਾਂ ਆ, ਦੋ ਬੰਦੇ ਆ ਇੱਥੇ ਦੇ। ਤੈਨੂੰ ਇੱਥੋਂ ਮੈਂ ਗੋਲ ਗੱਪੇ ਖਵਾਉਣਾ ਪਹਿਲਾਂ, ਆ ਕੇ ਦੇਖੀ ਮੜਿਆ। ਆਹ ਉਹ ਬੈਠ ਕੇ ਖਾਂਦੇ ਪਏ ਗੋਲ ਗੱਪੇ, ਤੂੰ ਕਹਣਾ ਟੌਪ ਦੇ ਗੋਲ ਗੱਪੇ ਆ ਇਹ।
ਇਹ ਟੌਪ।
ਤਕਰੀਬਨ ਹੁਣੀ ਆ 2011-12 ਦੀ ਗੱਲ ਹੋਣੀ ਆ। ਗੈਰੀ ਭਾਈ ਨਾ ਕਿਤੇ 12ਵੀਂ ਕਲਾਸ ਸਪਲੀ ਸੁਪਲੀ ਆਈ ਹੋਊਗੀ, ਮੇਰੀ ਵੀ 10ਵੀਂ ਸਪਲੀ ਸੀਗੀ। ਮੈਂ ਇੱਥੇ ਸੈਂਟਰ ਭਰ ਹੋਇਆ, ਇੱਥੇ ਆ ਗਿਆ ਸੈਂਟਰ ਭਰਾਵਾ।
ਹਾਂ,
ਤਾਂ ਗੈਰੀ ਭਾਜੀ ਮੇਰੇ ਨਾਲ ਆ। ਗੈਰੀ ਭਾਈ ਨੂੰ ਸਾਬੀ ਭਾਜੀ ਤਾਂ ਦੀਪਕ ਭਾਈ ਛੱਡਣ ਆਏ ਇੱਥੇ। ਤਾਂ ਉੱਪਰ ਦੀ ਮੇਰੇ ਵਾਲੇ ਕਮਰੇ 'ਚ ਭਾਈ ਦੀ ਭੈਣ ਹੋਰ ਲੱਗ ਗਈ, ਮੇਰੇ ਨਾਲ ਹੀ ਬਹਿ ਗਿਆ ਭਾਜੀ ਆ ਕੇ ਜਿੱਦਾਂ।
ਕੀ ਲੱਗ ਗਈ? ਹਾਂ
ਭਾਈ ਦਾ ਭਰਾ ਮੈਡਮ ਸੋਹਣੀ ਮੈਡਮ ਸੀ ਭਾਈ ਹੁਣ ਦਾ ਭੈਣ ਇੰਨਾ ਛੇੜਿਆ ਉਹਨੂੰ, ਬਹੁਤ ਛੇੜਿਆ ਭਰਾਵਾ ਮੈਡਮ ਨੂੰ।
ਹਾਂ ਹਾਂ,
ਪੇਪਰ ਕੋਈ ਨਹੀਂ ਕੀਤਾ ਭਾਈ ਨਾਲ, ਪਹਿਲੇ ਉੱਠ ਕੇ ਚਲਾ ਗਿਆ। ਮੈਂ ਕਿਹਾ ਭਾਈ ਇਸ ਹਿਸਾਬ ਨਾਲ ਪਾਸ ਨਹੀਂ ਹੋਣਾ ਤੂੰ।
ਤੇ ਹੋ ਗਿਆ ਹੀ ਬਸ।
ਨਾ ਕਿੱਥੇ ਪਾਸ ਹੋਇਆ, ਨਾ ਮੈਂ ਹੋਇਆ ਨਾ ਭਾਜੀ ਹੋਇਆ। ਭਾਜੀ ਮੈਨੂੰ 5 ਮਿੰਟ ਚੱਲ ਪਾਣੀ ਪੀਣ ਚੱਲੀਏ, ਚੱਲ ਪਾਣੀ ਪੀਣ ਚੱਲੀਏ। ਮੈਂ ਕਿਹਾ ਭਾਜੀ ਇਸ ਹਿਸਾਬ ਨਾਲ ਤੂੰ ਪੇਪਰ ਸਾਰਾ ਭੈਣ ਚੋ ਬਾਥਰੂਮ 'ਚ ਲੰਘਾਉਣਾ ਉਧਰ ਜਾ ਕੇ।
ਕੀ ਚਾਹੀਦਾ ਤੈਨੂੰ?
ਮਿੱਠੀ ਸੌਸ, ਇਹ ਮਿੱਠੀ ਸੌਸ ਚਾਹੀਦੀ।
ਤੂੰ ਮਾਮਾ ਪ੍ਰਭਾਤ ਫੇਰੀ ਚ ਆਇਆ, ਕਹਿ ਦੇ ਕਿਸੇ ਨੂੰ ਮਿਲ ਜਾਊਗੀ। ਆਲੇ ਦੁਆਲੇ ਨੂੰ ਕੀ ਦੇਦਾ?
ਪਹਿਲੀ ਗੱਲ ਤਾਂ ਇਹ ਨਹੀਂ ਪਤਾ ਲੱਗਦਾ ਵੇਟਰ ਕੌਣ ਹੋਗਾ, ਭੈਣ ਚੋ ਬੰਦਾ ਜਿਹੜਾ ਬੈਠਾ ਉਹ ਕੌਣ ਆ। ਸਾਰੇ ਤਾਂ ਉੱਦਾਂ ਦੇ ਲੱਗਣ ਲੱਗ ਪਏ ਹੁਣ ਮੈਨੂੰ ਜਿੱਦਾਂ ਦੇ ਬੈਠੇ ਆ।
ਆ ਕੁੜੀ ਨੂੰ ਕਹਿ ਦੇ।
ਮੈਂ ਚੱਕ ਲਓ।
ਹੁਣ ਖੁਸ਼ ਆ?
ਆਹ ਪਲੇਟ ਖਾ ਕੇ ਹੁਣ ਕਹਿੰਦਾ ਮੈਂ ਆਹ ਖਾਣਾ ਆ।
ਆਹੀ ਖਾਣ ਡਿਆ ਮੈਂ, ਹਾਰ ਖਾਧੀ ਨਹੀਂ ਭਰਾਵਾ। ਆ ਬੰਦਾ ਕਹਿੰਦੇ ਖਾ ਖਾ ਕੇ ਰੱਜਦਾ ਨੇ, ਹੁਣ ਫੇਰ ਗੋਲ ਗੱਫੇ ਖਾਣ ਲੱਗਾ।
ਮੇਰੇ
Amnii ਆ ਕਾਹਦਾ ਸੈੱਟ ਲੱਗਣ ਡਿਆ ਓਏ?
ਇਹ ਉਹ ਨਹਾਉਣਾ ਮਾਸਟਰ ਸਲੀਮ ਨਾਲ।
ਹੈਂ?
ਭਾਈ 40 ਲਗਾਈ।
ਕਿੰਨੇ ਹੋਣਾ?
40 ਇੱਕ ਉੱਤੇ ਪਏ ਮਾਸਟਰ ਸਲੀਮ ਲਾਉਣਾ।
ਸੱਚੀ ਸੌਂਗਾ?
ਕਿੰਨਾ ਹੋਣਾ ਭਾਜੀ? ਆਈ ਹੁਣ
ਭਾਈ ਨੂੰ ਨਹੀਂ ਪਤਾ। ਮੇਲਾ ਆ। Amnii ਇੱਥੇ ਪਤਾ ਕੀ ਹੋਣਾ ਆ ਓਏ? ਸ਼ਾਪਿੰਗ ਦਾ ਸਟਾਲ ਲੱਗਣੇ ਆ, ਸ਼ਾਪਿੰਗ ਦੇ ਸਟਾਲ ਲੱਗਣੇ, 28 ਤਰ੍ਹਾਂ ਦੇ ਵਿਦੇਸ਼ੀ ਝੂਲੇ। ਇੱਥੇ ਤੈਨੂੰ ਝੂਟਾ ਦਵਾਉਣ ਆਉਣਾ।
ਆ ਜਾਂਗੇ ਫੇਰ ਇੱਥੇ।
21 ਨੂੰ ਆ।
ਕਿੰਨੇ ਨੂੰ?
21 ਤਰੀਕ ਨੂੰ ਟਾਂਡਾ ਦਾਣਾ ਮੰਡੀ।
21 ਕੱਲ ਨੂੰ ਹੀ ਆ ਮਾਮਾ, ਅੱਜ 20 ਆ।
ਬਸ ਫੇਰ ਤੂੰ ਰੁਕ ਲੈ ਇੱਥੇ, ਮੈਂ ਚੱਲ ਜਾਣਾ ਪਿੰਡ ਨੂੰ, ਝੂਟੇ ਲੈ ਕੇ ਆ ਜੀ।
ਚੱਲ ਇਹ ਵੀ ਗੱਲ ਸਹੀ ਹੈ।
28 ਤਰ੍ਹਾਂ ਦੇ ਵਿਦੇਸ਼ੀ ਝੂਲੇ ਲੱਗਣਗੇ, ਲੱਗਣਗੇ, ਲੱਗ ਜਾਣ, ਕੀ ਕਰ ਸਕਦੇ ਆ ਹਨਾ?
ਬਿਲਕੁਲ।
ਹਾਂ, ਆਉਣੇ ਤਾਂ ਝੂਟੇ ਹੀ ਆ, ਭਾਵੇਂ 28 ਤਰ੍ਹਾਂ ਦੇ ਲੱਗ ਜਾਣ ਤਾਂ ਭਾਵੇਂ ਕਿੰਨੇ ਮਰਜ਼ੀ ਤਰ੍ਹਾਂ ਦੇ ਲੱਗ ਜਾਣ। ਤੇ ਬੱਸ ਵਾਲੇ ਨੇ ਹਾਰਨ ਮਾਰਤਾ, ਉਹਨੇ ਹੱਥ ਦੇ ਦਿੱਤਾ, ਦੇ ਲਾ ਮੋਟਰ ਵਾਲੇ ਨੂੰ, ਪੱਦੀ ਦਾ ਇੰਨੀ ਦੂਰੋਂ ਕਹਿੰਦਾ ਵੀ ਥੱਲੇ ਦੇ ਦੋ, ਸਾਈਡ ਨੂੰ ਕਰ ਲਾ। ਹਾਂ, ਤੇਰੇ ਮੁੱਕਾ ਵੱਜਾ ਨਾ ਸਿਰ 'ਚ ਮੇਰੇ ਹੱਥ ਦਾ।
ਓ ਮੇਰੇ ਮੁੱਕਾ ਮਾਰਿਆ, ਮੁੱਕਾ ਮਾਰਿਆ, ਮੁੱਕਾ ਮਾਰਿਆ।
ਮਾਮੇ ਵੀ ਖੜੇ ਹੁੰਦੇ ਆ ਮੋਰੇ।
ਓ ਮਾਮੇ, ਮਾਮੇ ਟੋਲ ਦੇ ਮਿੱਤਰਾਂ ਨੂੰ ਵਿੱਚ ਪੈਣ ਦੇ ਪੈ ਵਿੱਚ ਮੇਰੇ ਤੇ ਗਾਣਾ ਗਾਉਣਾ ਆਉਂਦਾ ਮੈਂ ਗਾਤਾ ਤੁਹਾਨੂੰ।
ਮਾਮੇ ਟੋਲ ਦੇ
ਮੇਰਾ ਕੀ ਬੜੇ ਪਏ।
ਕਿਹੜੇ ਕੇਸ ਚੱਲਦੇ ਵੇ ਤੇ?
ਇਹ ਤੇ ਜ਼ਿਆਦਾ 420 ਦਾ।
420 ਤਾਂ ਹੈਗਾ ਤੂੰ, ਹਾਂ ਸਹੀ ਹੈ।
ਤੋ 20 ਗਲੀ ਗਲੀ ਚ ਮੁੰਡੇ ਓਏ। ਐਵੇਂ ਇਹ ਕੰਮ ਗਲਤ ਆ ਤੁਹਾਡਾ।
ਪਾਣਾ ਬਬਲੂ ਇਟਲੀ ਜਾਣ ਤੋਂ ਪਹਿਲਾਂ ਨਾ ਸਾਡੇ ਨਾਲ ਗਿਆ ਸੀ ਮਾਟਰ ਕੇ ਖੇਤਾਂ 'ਚ, ਇੱਥੇ ਕਹਿੰਦਾ ਸੀ ਪਿੰਡ ਦੀ ਮਿੱਟੀ ਖਾਣੀ ਆ, ਤਾਂ ਗਲਤੀ ਨਾਲ ਟੱਟੀ ਲੈ ਗਿਆ ਚੱਕ ਕੇ ਉਥੋਂ। ਹੁਣ ਕਹਿਣਾ ਰੋਜ਼ ਹੀ ਉੱਠ ਕੇ ਮੱਥੇ ਲਾ ਕੇ ਘੁੰਮਦਾ ਉੱਥੇ ਇਟਲੀ 'ਚ। ਮਤਲਬ ਸਹੀ ਆ, ਕਹਿ ਸਕਦੇ ਇਦਾਂ ਕਹਿਣਾ, ਫਿਰ ਬੁੱਲ ਵੀ ਹੋਰ ਤਰ੍ਹਾਂ ਕਰਦਾ, ਸਮੈਲ ਆਉਂਦੀ ਨਾ ਫੇਰ ਏਦਾਂ ਏਦਾਂ ਇਹਨੂੰ ਤੇਰੇ ਟੱਟੀ ਦਾ
ਸੁੱਕੀ ਸੁੱਕੀ ਪਾਣੀ ਪਾ ਕੇ ਲਾਉਣਾ ਪੈਣਾ ਤੈਨੂੰ।
ਪਾਣੀ ਪਾ ਕੇ ਚੀਕੜੀ ਕਰ ਲਈ।
ਆ ਸਾਲਾ ਜੱਤਿਆ ਮੈਂ ਆਈ।
ਨੌ ਹੀ ਚੱਬੀ ਜਾਂਦਾ।
ਉਹ ਸੋਚਦਾ ਪਿਆ ਕੋਈ ਕਹਿਣ ਨੂੰ।
ਇੱਕ ਮੁੰਡਾ ਕਹਿੰਦਾ ਇੱਕ ਨਹੁੰ ਚੱਬਣੇ, ਚੱਲ ਬੰਦੇ ਨੂੰ ਸਾਰੇ ਚੱਬਦੇ, ਇੱਕ ਅੰਗੂਠਾ ਚੁੰਘਣਾ।
ਉਹ ਪਹਿਲੀਆਂ ਗੱਲਾਂ ਸੀ ਜਵਾਨੀ, ਉਹ ਬਚਪਨ ਦੀਆਂ ਗੱਲਾਂ ਸੀ।
ਉਹ ਕੌਣ ਪੇ ਚੁੰਗਦਾ ਸੀ ਨਾ ਤੂੰ? ਚੁੰਗਦਾ ਸੀ ਨਹੀਂ ਚੁੰਗਦਾ ਸੀ?
ਬਚਪਨ ਚ ਆਦਤਾਂ ਪੁੱਠੀਆਂ ਸਿੱਧੀਆਂ ਪਈਆਂ ਹੁੰਦੀਆਂ ਸੀ।
ਚੁੰਗਦਾ ਸੀ ਨਹੀਂ।
ਕਈ ਤੂੰ ਵੀ ਨਾਲੀ ਚੋਂ ਚੱਕ ਕੇ ਚੀਜ਼ਾਂ ਖਾਂਦਾ ਨਾ ਕੀ ਭੱਟੀ ਭੱਟੀ।
ਉਹ ਤੋਂ ਬਾਅਦ ਤੂੰ ਵੱਡੀ ਉਮਰ ਦੇ ਵਿੱਚ ਆ ਦੇਖੀ ਵਿੱਚ ਵੱਡੀ ਕਿਹਾ ਜਾਂ ਕੀ ਕਿਹਾ?
ਗੂਠਾ ਵੀ ਕਹਿਣ ਵਾਲਾ।
ਤੂੰ ਚੁੰਗਦਾ ਨਹੀਂ ਸੀਗਾ।
ਤੇ ਇਹ ਤੇਰੀ ਗੱਲ ਝੂਠ ਆ। ਤਾਂ ਵੀ ਕੀ ਉਹਦਾ ਕਹਿੰਦਾ ਸੀ ਨਾ, ਮੈਂ ਇੰਨੀ ਗੱਲ ਕਹੀ ਨਹੀਂ।
ਅੱਛਾ, 2 ਮਿੰਟ ਰੁਕ ਜਾ।
ਉਹ ਤਾਂ ਵੀ ਕਿਹੜੀ ਸੀ ਉਹ ਗੁਰੂ
ਅੱਛਾ, ਉਸ ਤੋਂ ਬਾਅਦ ਇਹ ਤੈਨੂੰ ਚੁੰਗਣ ਦੀ ਆਦਤ ਸੀਗੀ, ਤੂੰ ਜਾ ਕੇ ਚੰਬੇ ਵੀ
ਗੂਠੇ ਗੂਠੇ ਦੀ ਗੱਲ।
ਗੂਠਾ ਵੀ ਗੂਠੇ ਗੂਠੇ। ਹੁਣ ਦੇਖੋ ਉਹਨੇ ਹੁਣ ਆਪ ਕਹਿ ਲਿਆ, ਤੂੰ ਤਾਂ ਕਹਿੰਦਾ ਨਹੀਂ, ਆਪੂ ਕਹਿਣਾ ਗੂਠੇ ਗੂਠੇ।
ਗੂਠਾ ਗੂਠਾ ਚੁੰਘਿਆ।
ਕੰਮ ਕਰਦਾ ਕੋਈ ਚੱਜ ਦੀ ਚੀਜ਼ ਪਾਇਆ ਕਰ ਆ, ਕੋਈ ਚੀਜ਼ਾਂ ਪਾਉਣ ਵਾਲੀਆਂ।
ਇਹਦਾ ਸਾਡੇ ਤੋਂ ਵੇ ਖੁਸ਼ ਨਹੀਂ ਹੋਣਾ। ਇਹਦਾ ਰਹਿੰਦਾ ਬਿੰਦਰ ਹੋਣਾ ਨਾਲ।
ਪਤਾ ਨਹੀਂ ਉਹ ਪਤਾ ਕੀ ਗੱਲ ਆ,
ਸਾਲਾ ਤੇਰਾ ਮੈਂ ਨਾ ਪੈਚਅਪ ਕਰਾਉਣਾ ਨਾ, ਤੇਰਾ ਨਾ ਪੈਚਅਪ ਕਰਾਉਣਾ ਨਾ, ਸਾਲਾ ਬਿੰਦਰ ਨਾਲ ਤੂੰ ਕਰਾਉਣਾ ਨਹੀਂ ਸੀਗਾ, ਨਾ ਰਜਤ ਨਾਲ ਸਾਲਾ
ਛੱਡਣਾ ਮੈਂ ਛੱਡਣਾ ਛੱਡਣਾ ਮੈਂ ਮੈਂ ਛੱਡਣਾ ਤਾਂ ਛੱਡਣੇ ਆ ਮੈਂ, ਚਾਰ ਪੰਜ
ਉਹ
ਕਰਾਉਣਾ।
ਬੰਦੇ ਆ ਛੱਡਣੇ ਆ।
ਗੱਲ ਪਤਾ ਕੀ ਆ, ਇਹਨੇ ਪਿੰਡ ਛੱਡ ਕੇ ਚੱਲ ਜਾਣਾ, ਮੋਹ ਤੋੜਦਾ ਹੁਣ ਇਹ ਆਪਣਾ।
ਮੂੰਹ ਨੀ ਤੋੜਦਾ, ਕਹਿੰਦਾ ਮੈਨੂੰ ਕੋਈ ਬਗਾੜ ਨਾ ਪਵੇ, ਬਾਹਰ ਗਏ ਤੇ ਬਗਾੜ ਨਾ ਪਵੇ, ਕੋਈ ਪੈਸਾ ਨਾ ਮੰਗ ਲੈ। ਭੈਣ ਜਿੰਨਾ ਹਰਾਮ ਦਾ ਹੈ, ਸਾਨੂੰ ਪਤਾ ਹੀ ਆ ਨਾ ਸਾਲੇ ਦਾ। ਤਾਂ ਭਰਾਵਾ ਆਹ ਗੱਲ ਆ ਵਿੱਚੋਂ।
ਮਤਲਬ ਕੀ ਕਹਿਣਾ ਚਾਹੁੰਦਾ ਤੂੰ?
ਗੈਰੀ ਭਾਜੀ ਹੁੰਦਾ ਨਾ, ਗੈਰੀ ਭਾਜੀ, ਉਹਨੇ ਇਹਦੇ ਵੱਲ ਦੇਖ ਏਦਾਂ ਕਰਨਾ, ਕਿੱਦਾਂ ਦੀਆਂ ਸੜੀਆਂ ਜਿਹੀਆਂ ਗੱਲਾਂ ਕਰੀ ਜਾਂਦਾ ਹੁਣ ਕਹਿਣਾ।
ਹਾਂਜੀ ਹਾਂਜੀ ਜਿਹੜੀ ਆਉਣਾ, ਰੁਕ ਜਾਓ ਫਿਰ, ਮੈਂ ਗਰਾਊਂਡ ਨੂੰ ਆ ਗਿਆ, ਆਉਣਾ। ਚੰਗਾ ਜੀ, ਕੱਲ ਚਲੀ ਆ ਜਾ ਮਾੜਾ ਪਸ਼ੂ ਕੱਢ ਕੇ ਬੋਲੋ, ਆਪਸ ਵੱਢ ਕੇ ਆਈਏ।
ਕੀ ਹੋਇਆ? ਚੱਲ ਕਹਾ ਮੈਂ ਨਹੀਂ ਜਾਣਾ ਹੁਣ, ਨਹੀਂ ਜਾਣਾ ਮੈਂ, ਮੋਟਰਸਾਈਕਲ ਲੈ ਜਾ ਜਾਇਆ।
ਉਹ ਆਇਆ ਸਾਲਾ, ਇੱਦਾਂ ਮੋਟਰਸਾਈਕਲ ਜਾਣਾ ਆਪਾਂ। ਇਹ ਤਾਂ ਬੜਾ ਹਰਾਮ ਦਾ ਸਾਲਾ। ਕੋਈ ਗੱਲ ਨਹੀਂ ਮਿੱਤਰਾ।
ਹੁਣ ਨਹੀਂ ਮੈਂ ਘੁੰਮਦਾ ਨਹੀਂ, ਤੈਨੂੰ ਪਤਾ ਇੱਥੇ ਹੀ ਹਾਂ ਤੈਨੂੰ।
ਯਾਰ ਯਾਰ ਇੰਨੇ ਨਿਆਣੇ ਘੁੰਮਣ ਪਿਆ ਹੁੰਦਾ ਆ।
ਓਏ ਕੱਲ ਨੂੰ ਕੱਢਣਾ ਗੁੜ, ਗੁੜ ਕੱਢਣਾ ਆ।
ਚੱਲ ਆ ਚਲੀ, ਆਇਆ ਚਲੀਏ। ਹੈ ਨਹੀਂ ਕਰਨਾ, ਹੈ ਨਹੀਂ ਕਰਨਾ, ਆ ਚਲੀਏ ਆਪਾਂ। ਹੋਏ ਆ ਚਲੀਏ।
ਨਹੀਂ ਮਿਲ ਜੂਗਾ ਉੱਥੋਂ, ਪੱਕੀ ਗੱਲ ਆ, ਪੱਕੀ ਗੱਲ ਆ।
ਪੱਕੇ ਗੱਲ ਨਹੀਂ, ਪੱਕੀ ਗੱਲ। ਅਰੇ ਪੈ ਯਾਰ।